ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜੇ ਹਾਂ ਹਰਿ ਕੀ ਸੇਵਾ ਸੁਸਾਇਟੀ, ਮੱਦਰ ਮਥੁਰਾ ਭਾਗੀ। ਮੱਦਰ ਮਥੁਰਾ ਭਾਗੀ ਜੋ ਕਿ ਤਰਨਤਾਰਨ ਡਿਸਟ੍ਰਿਕਟ ਦਾ ਇੱਕ ਛੋਟਾ ਜਿਹਾ ਪਿੰਡ ਆ। ਇੱਥੇ ਸਾਡੇ ਅੰਗਰੇਜ਼ ਸਿੰਘ ਫੌਜੀ ਸਾਹਿਬ ਅਤੇ ਮੱਦਰ ਮਥੁਰਾ ਭਾਗੀ ਦੇ ਸਮੂਹ ਨੌਜਵਾਨ ਸੱਜਣਾ ਅਤੇ ਸੰਗਤਾਂ ਵੱਲੋਂ ਇੱਕ ਸੰਸਥਾ ਚਲਾਈ ਜਾ ਰਹੀ ਆ, ਜਿਸ ਦਾ ਨਾਮ ਆ ਹਰਿ ਕੀ ਸੇਵਾ ਸੁਸਾਇਟੀ। ਇਹ ਸੰਸਥਾ ਦਾ ਮੁੱਖ ਮਕਸਦ ਇਹੀ ਆ ਵੀ ਗਰੀਬ ਤੇ ਲੋੜਵੰਦ ਪਰਿਵਾਰ ਦੇ ਬੱਚੇ ਜਿਹੜੇ ਕਿ ਸਿੱਖਿਆ ਪ੍ਰਾਪਤ ਨਹੀਂ ਕਰ ਸਕਦੇ, ਉਹਨਾਂ ਦੀ ਮਤਲਬ ਹੈਲਪ ਕਰਨੀ। ਤੇ ਮੱਦਰ ਮਥੁਰਾ ਭਾਗੀ ਦੇ ਜਿੰਨੇ ਵੀ ਲੋੜਵੰਦ ਪਰਿਵਾਰ ਦੇ ਬੱਚੇ ਨੇ, ਉਹ ਇੱਥੇ ਐਜੂਕੇਸ਼ਨ ਜਿਹੜੀ ਪ੍ਰਾਪਤ ਕਰਨ ਦੇ ਨੇ। ਪਿਛਲੇ ਦਿਨੀ ਇੱਕ ਅੰਗਰੇਜ਼ ਸਿੰਘ ਫੌਜੀ ਸਾਹਿਬ ਹੋਣਾ ਵੀਡੀਓ ਪਾਈ ਸੀਗੀ ਵੀ ਸਾਨੂੰ ਬੱਚਿਆਂ ਦੇ ਬੈਠਣ ਲਈ ਫਰਨੀਚਰ ਦੀ ਲੋੜ ਆ, ਫਰਨੀਚਰ ਦੀ ਲੋੜ ਆ। ਫਰਨੀਚਰ ਦੀ ਜਿਹੜੀ ਸੇਵਾ ਕੀਤੀ ਆ ਸੱਜਣਾ ਨੇ, ਉਹਨਾਂ ਦੇ ਨਾਮ ਕੁਛ ਇਸ ਤਰ੍ਹਾਂ ਨੇ: ਇਕਬਾਲ ਸਿੰਘ ਫੌਜੀ ਹੁਸ਼ਿਆਰਪੁਰ ਤੋਂ, ਗੁਰਸੇਵਕ ਸਿੰਘ ਫੌਜੀ ਸੰਗਰੂਰ ਤੋਂ, ਨਿਸ਼ਾਨ ਸਿੰਘ ਫੌਜੀ ਮੱਦਰ, ਪਰਮਿੰਦਰ ਸਿੰਘ ਬੱਬੂ, ਲਾਲੀ ਦੁਬਈ, ਸੁਖਵੰਤ ਰਾਏ ਮੱਦਰ, ਸ਼ਾਲੂ ਦੁਬਈ, ਡਾਕਟਰ ਗੁਰਜੰਟ ਮੱਦਰ, ਹਰਜੀਤ ਸਿੰਘ ਮੱਦਰ, ਰਣਜੀਤ ਸਾਊਦੀ ਅਰਬ। ਅਸੀਂ ਇਹਨਾਂ ਭਰਾਵਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਕਿ ਇਹਨਾਂ ਬੱਚਿਆਂ ਲਈ ਇੰਨੀ ਸੇਵਾ ਕੀਤੀ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ।